ਹਾਂਜੀ ਸਰ, ਕੀ ਨਾਮ ਤੁਹਾਡਾ?
ਮੈਂ ਹਰਜੀਤ ਸਿੰਘ ਕਾਕਾ ਜੀ।
ਠੀਕ ਹੈ ਜੀ। ਕਾਕਾ ਜੀ, ਨਵੀਂ ਐਸੋਸੀਏਸ਼ਨ ਬਣੀ ਆ, ਤੁਹਾਡਾ ਕੀ ਵਿਚਾਰ ਆ?
ਦੇਖੋ ਜੀ, ਮੈਨੂੰ ਅੱਜ ਬਹੁਤ ਖੁਸ਼ੀ ਹੈ ਕਿ ਸਾਡੇ ਬਹੁਤ ਹੀ ਸਨਮਾਨਯੋਗ ਸਾਡੇ ਵੱਡੇ ਵੀਰ ਇੰਦਰਜੀਤ ਕੰਡਾ ਜੀ ਕਪੂਰਥਲਾ ਪ੍ਰੋਪਰਟੀ ਡਾਇਰੈਕਸ਼ਨ ਬਣੀ ਹੈ। ਮੈਂ ਆਪਣੇ ਵੱਲੋਂ ਔਰ ਸ਼ਹਿਰ ਨਿਵਾਸੀਆਂ ਵੱਲੋਂ ਕੰਡਾ ਜੀ ਨੂੰ ਪ੍ਰਧਾਨ ਬਣਨ ਤੇ ਲੱਖ ਲੱਖ ਵਧਾਈ ਕਰਦਾ ਦਿੰਦਾ ਵਾਂ।
ਕੁਲਵੰਤ ਸਿੰਘ ਜੀ।
ਉਹ ਆਸ ਕਰਦਾ ਕਿ ਕੰਡਾ ਜੀ ਜਿਸ ਤਰ੍ਹਾਂ ਕਿ ਪਹਿਲੋਂ ਪ੍ਰੋਪਰਟੀ ਡੀਲਰਾਂ ਦੀਆਂ ਸੇਵਾਵਾਂ ਦਿੰਦੇ ਰਹੇ, ਨਿਭਾਉਂਦੇ ਰਹੇ ਆ, ਇਸੇ ਤਰ੍ਹਾਂ ਹੀ ਇਹ ਅੱਗੇ ਵੀ ਇਹ ਸੇਵਾ ਮੇਰਾ ਖਿਆਲ ਆ ਬਹੁਤ ਬਖੂਬੀ ਨਿਭਾਊ।
ਤੁਸੀਂ ਭਵਿੱਖ ਵਿੱਚ ਕੀ ਉਪਰਾਲੇ ਭਰਾਵਾਂ ਲਈ? ਯੂਨੀਅਨ ਬਣਾ ਦਿੱਤੀ ਤੁਹਾਨੂੰ, ਇਸ ਯੂਨੀਅਨ ਚ ਕੀ ਅਹੁਦਾ ਮਿਲਿਆ ਵਾ?
ਦੇਖੋ, ਮੈਂ ਐਜ ਮੇਰੇ ਕੋਲ ਅਹੁਦਾ ਕੋਈ ਨਹੀਂ ਗਾ, ਮੈਂ ਤੇ ਕੰਡਾ ਜੀ ਦੇ ਸਨਮਾਨ ਦੇ ਵਿੱਚ ਉਹ ਕੰਡਾ ਜੀ ਨੂੰ ਵਧਾਈ ਦੇਣ ਤੇ ਇੱਥੇ ਪਹੁੰਚਿਆ।
ਪਰ ਤੁਹਾਡੀ ਜਿਹੜੀ ਪਹਿਲੀ ਯੂਨੀਅਨ ਬਣੀ ਹੈ, ਤੁਹਾਨੂੰ ਪ੍ਰੈਸ ਸੈਕਟਰੀ ਬਣਾਇਆ ਗਿਆ ਵਾ।
ਦੇਖੋ, ਪ੍ਰੈਸ ਸੈਕਟਰੀ
ਤੁਸੀਂ ਦੋ ਦੋ ਯੂਨੀਅਨ ਤੇ ਕਿੱਦਾਂ ਅਹੁਦਾ ਸੰਭਾਲੋਗੇ?
ਦੇਖੋ, ਮੈਂ ਤੁਹਾਨੂੰ ਇੱਕ ਸਕਿੰਟ ਹੋਇਆ ਕਿ ਮੇਰੇ ਕੋਲ ਆ ਐਸੋਸੀਏਸ਼ਨ ਦੇ ਵਿੱਚ ਕੋਈ ਅਹੁਦਾ ਨਹੀਂ ਹੈਗਾ। ਹੁਣੇ ਤੁਸੀਂ ਅਨਾਉਂਸ ਕੀਤੇ ਆ, ਉਹਦੇ ਵਿੱਚ ਮੇਰਾ ਅਹੁਦਾ ਕੋਈ ਨਹੀਂਗਾ।
ਹੈਗਾ ਜੀ ਪ੍ਰੈਸ ਸੈਕਟਰੀ।
ਮੈਂ ਮੈਂ ਸੋਨੇ ਪ੍ਰੈਸ ਸੈਕਟਰੀ ਉਧਰ ਆ। ਮੈਂ ਐਜ ਕੰਡਾ ਜੀ ਦੇ ਮਾਨ ਸਨਮਾਨ ਦੇ ਵਿੱਚ ਇੱਥੇ ਆਇਆ, ਉਹਨਾਂ ਨੂੰ ਵਧਾਈ ਦੇਣ ਸਪੈਸ਼ਲ ਤੌਰ ਤੇ ਆਇਆ।
ਯਾਨੀ ਤੁਸੀਂ ਅਹੁਦਾ ਨਹੀਂ ਲੈ ਰਹੇ ਉੱਥੋਂ?
ਹਾਂ, ਮੈਂ ਪਹਿਲਾਂ ਮੈਂ ਨਹੀਂ ਅਹੁਦਾ ਲੈ ਰਿਹਾ ਕੋਈ।
ਠੀਕ ਹੈ ਜੀ, thank you ਜੀ।
ਤੁਹਾਡਾ ਸ਼ੁਭ ਨਾਮ?
ਪੰਕਜ ਸ਼ਰਮਾ ਜੀ।
ਜੀ, ਤੁਸੀਂ ਐਜ਼ ਏ
ਵਾਈਸ ਚੇਅਰਮੈਨ ਜੀ।
ਜੀ, ਤੁਹਾਨੂੰ ਕਿਹੜੇ ਕਿਹੜੇ ਅਹੁਦੇ ਮਿਲੇ, ਉਹ ਨਾਮ ਦੱਸੋ ਸਾਰਿਆਂ ਦੇ।
ਤੇ ਕੰਡਾ ਜੀ ਸਾਡੇ ਹੈਗੇ ਆ ਜੀ ਪ੍ਰਧਾਨ ਜੀ, ਚਾਚਾ ਰਾਮਪਾਲ ਮੜੀਆ ਜੀ ਹੈਗੇ ਆ ਜੀ ਚੇਅਰਮੈਨ ਜੀ, ਤੇ ਮੈਨੂੰ ਇਹਨਾਂ ਨੇ ਵਾਈਸ ਚੇਅਰਮੈਨ ਦਾ ਅਹੁਦਾ ਦਿੱਤਾ ਜੀ। ਤੇ ਪੰਕਜ ਜੀ ਸਾਡੇ ਹੈਗੇ ਜਨਰਲ ਸੈਕਟਰੀ ਜੀ, ਤੇ ਆਹ ਦੇ ਮੈਨੂੰ ਇੰਡਸਟਰੀ ਹੈ ਜੀ। ਗੁਰਮੀਤ ਸਿੰਘ ਬਿੱਟੂ ਜੀ ਹੈਗੇ ਜੀ, ਭੋਲਾ ਜੀ ਆਪਣੇ ਹੈਗੇ ਸਾਡੇ ਸੈਕਟਰੀ ਜੀ, ਤੇ ਆਪਣੇ ਪੰਕਜ ਮੜੀਆ ਜੀ ਅਹ, ਹੋ ਗਏ ਸੈਕਟਰੀ ਜੀ, ਰਜਿੰਦਰ ਕੁਮਾਰ ਬੰਟੀ ਜੀ ਹੋ ਗਏ ਜੀ ਆਪਣੇ ਕੈਸ਼ੀਅਰ ਹੈ ਸਾਡੇ, ਤੇ ਲੀਗਲ ਐਡਵਾਈਜ਼ਰ ਸਾਡੇ ਹੈਗੇ ਸ਼ਸ਼ੀ ਕਪੂਰ ਜੀ ਜੀ ਹਾਂਜੀ।
ਤੇ ਸ਼ਰਮਾ ਜੀ, ਕੀ ਜਿਹੜੀ ਜ਼ਰੂਰਤ ਪਈ ਸੀ ਤੁਹਾਨੂੰ ਬਣਾਉਣ ਦੀ ਐਸੋਸੀਏਸ਼ਨ?
ਇਸ ਐਸੋਸੀਏਸ਼ਨ ਬਣਾਉਣ ਦੀ ਤਾਂ ਬਹੁਤ ਪਹਿਲੋਂ ਦੀ ਜ਼ਰੂਰਤ ਸੀਗੀ, ਪਰ ਇਹ ਹੁਣ ਨਵੇਂ ਸਿਰੇ ਤੋਂ ਐਸੋਸੀਏਸ਼ਨ ਬਣਾਈ ਆ, ਸਟਰੋਂਗ ਬਣ ਜਾਵੇ ਆਪਣੇ ਸ਼ਹਿਰ ਦੀ ਜਿਹੜੀ ਆ ਪ੍ਰੋਪਰਟੀ ਡੀਲਰ ਐਸੋਸੀਏਸ਼ਨ ਸਟਰੋਂਗ ਤੋਂ ਸਟਰੋਂਗ ਬਣੇ। ਕਈ ਸ਼ਹਿਰਾਂ 'ਚ ਕਈ ਕਈ ਐਸੋਸੀਏਸ਼ਨ ਹੈ, ਇਦਾਂ ਦੀ ਕੋਈ ਅਮ, ਹੈ ਨਹੀਂ।
ਤੁਹਾਡੀ ਯੂਨੀਅਨ ਦਾ ਆਮ ਲੋਕਾਂ ਨੂੰ ਕੀ ਫਾਇਦਾ ਹੋਏਗਾ?
ਆਮ ਲੋਕਾਂ ਨੂੰ ਫਾਇਦਾ ਹੋਊਗਾ, ਆਮ ਲੋਕਾਂ ਨੂੰ ਜਿੱਦਾਂ ਕੰਪੀਟੀਸ਼ਨ ਦੇ ਵਿੱਚ ਚੀਜ਼ ਸਸਤੀ ਮਿਲਦੀ ਪਬਲਿਕ ਨੂੰ, ਆਮ ਲੋਕਾਂ ਦਾ ਫਾਇਦਾ ਹੋਊਗਾ। ਸਾਡੀ ਐਸੋਸੀਏਸ਼ਨ ਕੋਸ਼ਿਸ਼ ਕਰੇਗੀ ਵੀ ਲੋਕਾਂ ਨੂੰ ਵਾਜਬ ਰੇਟਾਂ ਤੇ ਪ੍ਰਾਪਰਟੀ ਦਵਾਉਣ।
ਤੇ ਇੱਕ ਦੂਜੀ ਯੂਨੀਅਨ ਵਿੱਚ ਸ਼ਹਿਰ ਚੱਲ ਰਹੀ ਹੈ ਤੁਹਾਡਾ, ਉਹਦੇ ਬਾਰੇ ਕੀ ਕਹਿਣਾ ਵਾ?
ਉਹ ਵੀ ਬਹੁਤ ਵਧੀਆ ਵਾ, ਸਾਡੇ ਸੱਜਣ ਭਰਾ ਵਾ, ਸਾਡੇ ਡੀਲਰ ਭਰਾ ਵਾ ਜੀ ਉਹ ਵੀ, ਤੇ ਅਸੀਂ ਕਹਾਂਗੇ ਪਰਮਾਤਮਾ ਦਿਨ ਰਾਤ ਚੌਗੁਣੀ ਤਰੱਕੀ ਦੇਵੇ ਉਹਨਾਂ ਨੂੰ।
ਤੁਹਾਡੀ ਕਿੰਨੀ ਪੁਰਾਣੀ ਯਾਰੀ ਹੈ? ਸ਼ਹਿਰ ਤਾਂ ਛੋਟਾ ਹੈ।
ਮੇਰੀ ਗਾਗੇ ਪ੍ਰਧਾਨ ਨਾਲ ਘੱਟੋ ਘੱਟ ਜੀ ਵੀਹ ਸਾਲ ਪੁਰਾਣੀ ਯਾਰੀ ਹੈ ਜੀ।
ਉਹਨਾਂ ਨੇ ਆਪਣੀ ਐਸੋਸੀਏਸ਼ਨ ਤੁਹਾਨੂੰ ਕਿਉਂ ਦਿੱਤਾ?
ਉਹ ਕੋਈ ਗੱਲ ਨਹੀਂ, ਉਹਨੂੰ ਭਰਾ ਭਰਾ ਵੱਖਰੇ ਹੁੰਦੇ ਹੀ ਆ ਜੀ, ਪਰ ਉਹ ਸਾਡਾ ਭਰਾ ਵਾ ਜੀ।
ਚਲੋ।
ਸਾਹਿਬ, ਨਵੀਂ ਐਸੋਸੀਏਸ਼ਨ ਦਾ ਨਾਮ ਕੀ ਹੈ?
ਸਾਡੀ ਨਵੀਂ ਐਸੋਸੀਏਸ਼ਨ ਦਾ ਨਾਮ ਹੈ ਕਿ ਸੀਨੀਅਰ ਪ੍ਰੋਪਰਟੀ ਪ੍ਰੋਪਰਟੀ ਡੀਲਰ ਐਸੋਸੀਏਸ਼ਨ ਕਪੂਰਥਲਾ।
Register ਕਰਾ ਲਈ ਗਈ ਹੈ?
ਰਜਿਸਟਰਡ ਸੋਮਵਾਰ ਨੂੰ ਆਪਣੇ ਸ਼ਸ਼ੀ ਕਪੂਰ ਜੀ ਨੇ ਗੱਲ ਹੋ ਗਈ ਹੈ ਸਾਡੀ, ਸਾਡੇ ਲੀਗਲ ਐਡਵਾਈਜ਼ਰ ਆ, ਤੇ ਉਹ ਰਜਿਸਟਰ ਕੱਲ ਨੂੰ ਹੋ ਜਾਏਗੀ ਗਿਆਰਾਂ ਵਜੇ ਤੱਕ।
ਹਾਂਜੀ ਸਰ, ਅੱਜ ਤੁਸੀਂ ਜਿਹੜੀ ਐਸੋਸੀਏਸ਼ਨ ਦਾ ਗਠਨ ਕੀਤਾ ਵਾ, ਕੀ ਕਹਿਣਾ ਤੁਹਾਡਾ, ਕੀ ਨਾਮ ਆ?
ਮੇਰਾ ਨਾਮ ਇੰਦਰਜੀਤ ਕੁਮਾਰ ਕੰਡਾ, ਪ੍ਰੋਪਰ ਲੀਗਲ, ਤੇ ਐਸੋਸੀਏਸ਼ਨ ਬਣਾਈ ਆ, ਬੜੀ ਸੂਝ ਬੂਝ ਨਾਲ ਬਣਾਈ ਆ।
ਕੀ ਲੋੜ ਕੀ ਪੈ ਗਈ ਬੋਡੀ?
ਕਿ ਹਰ ਇਹ, ਹਰ ਇੱਕ ਚੀਜ਼ ਨੂੰ ਜੇ ਬੜੇ ਬੜੇ ਉਲਝੇ ਕੰਮ ਸੀ, ਉਹਨਾਂ ਨੂੰ ਸਹੀ ਕਰਾਂਗੇ। ਗਲਤ ਕੰਮ ਨਹੀਂ ਇੱਥੇ ਆਪਾਂ ਹੋਣ ਦਿਆਂਗੇ, ਪਰ ਕਿਸੇ ਨਾਲ ਧੱਕਾ ਡੀਲਰ ਦਾ ਨਹੀਂ ਹੋਊਗਾ।
ਤੁਸੀਂ ਕੀ ਕੀ ਸੋਚਿਆ ਵਾ ਡੀਲਰ ਭਰਾਵਾਂ ਲਈ ਕਰਨਾ ਵਾ?
ਹਾਂਜੀ।
ਕੀ ਕੀ ਤੁਸੀਂ ਉਪਰਾਲੇ ਕਰਨੇ ਵਾਲੇ ਟਾਈਮ 'ਚ?
ਜਿੱਥੇ ਦੇਖੋ ਤਰੁੱਟੀਆਂ ਹੋਣਗੀਆਂ, ਅਸੀਂ ਉਹ ਤਾਂ ਤਹਿਸੀਲਦਾਰ ਕੋਲ ਜਾਵਾਂਗੇ ਜਾਂ ਜਿੱਥੇ ਜਾਣਾ ਪਿਆ ਜਾਵਾਂਗੇ, ਉਹਦਾ ਹੱਲ ਪੈਦਾ ਕਰਾਂਗੇ, ਉੱਥੇ ਦੱਸਾਂਗੇ।
ਤੇ ਐਨਓਸੀ ਦਾ ਬਹੁਤ ਚੱਕਰ ਚੱਲ ਰਿਹਾ ਕਾਰਪੋਰੇਸ਼ਨ।
ਐਨ ਉਹਦਾ ਵੀ ਹਰ ਹਾਲ 'ਚ ਅਸੀਂ ਹੱਲ ਕਰਾ ਕੇ ਰਵਾਂਗੇ।
ਤੇ ਜਿਹੜੀ ਡੀਲਰ ਭਰਾਵਾਂ ਦੀ ਕਮਿਸ਼ਨ ਦਾ ਰੌਲਾ ਪੈਂਦਾ ਵਾ, ਉਹਦੇ ਬਾਰੇ ਕੀ ਕਰੋਗੇ?
ਉਹਦਾ ਵੀ ਜੇ- ਜੇ- ਜਿੱਥੇ ਪੰਗਾ ਪਿਆ, ਉੱਥੇ ਸੁਲਝਾਵਾਂਗੇ।
ਇੱਕ ਸ਼ਹਿਰ ਦੇ ਵਿੱਚ ਥੋੜ੍ਹੇ ਦਿਨ ਪਹਿਲਾਂ ਵੀ ਐਸੋਸੀਏਸ਼ਨ ਬਣੀ ਹੈ, ਥੋੜ੍ਹੇ ਦਿਨ ਪਹਿਲਾਂ ਵੀ ਯੂਨੀਅਨ ਤੁਹਾਡੀ ਬਣੀ ਹੈ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਬੜੇ ਆ, ਠੀਕ ਹੈ, ਉਹ ਉਹ ਵੀ ਆਪਣੇ ਬੇਟੇ ਹੀ ਆ, ਕੋਈ ਓਪਰੇ ਨਹੀਂ ਉਹ। ਅਸੀਂ ਉਹਨਾਂ ਵੀਹ ਸਾਲਾਂ ਤੋਂ ਉਹਨਾਂ ਵਰਤੇ ਆ ਰਹੇ ਆ, ਬਿਲਕੁਲ ਭ- ਭਰਾਵਾਂ ਵਾਂਗੂ ਜਾਂ ਬੇਟੇ ਵਾਂਗੂ, ਕੋਈ ਐਸੀ ਗੱਲ ਨਹੀਂ। ਕੋਈ ਲੜਾਈ ਝਗੜਾ ਨਹੀਂ ਹੋਇਆ ਉਹਨਾਂ ਨਾਲ ਕੋਈ ਵੀ।
ਚਲੋ, ਤੁਸੀਂ ਹੁਣ ਕੀ ਆਪਣਾ ਮੈਸੇਜ ਦੇਣਾ ਚਾਹੁੰਦੇ ਸਾਰਿਆਂ ਨੂੰ?
ਮੈਂ ਸਾਰੇ ਮੈਸੇਜ ਦੇ ਉਹ ਜਿੰਨੇ ਭਰਾ ਆਏ ਆ, ਬੇਟੇ ਆਏ ਆ, ਭਰਾ ਆਏ ਆ, ਇਹ ਡੀਲਰ ਦਾ ਕੰਮ ਕਰਦੇ ਆ, ਇਹਨਾਂ ਨੂੰ ਗਾਂਹ ਉੱਤੇ ਚੱਕਣ ਦੀ ਕੋਸ਼ਿਸ਼ ਕਰਦੇ ਆ ਵੀ ਸਟਰੋਂਗ ਕੰਮ ਕਰੋ, ਸਹੀ ਕਰੋ, ਨੇਕ ਨੀਤੀ ਨਾਲ ਕਰੋ।
ਜਿਹੜੀ ਤੁਸੀਂ ਇਹ ਐਸੋਸੀਏਸ਼ਨ ਨਵੀਂ ਬਣਾਈ ਹੈ, ਇਹਦਾ ਨਾਮ ਕੀ ਹੈ?
ਇਹ ਹੈਗਾ ਆਪਣਾ ਨਹੀਂ ਉਹ ਸੀਨੀਅਰ ਹਾਂ
ਡੀਲਰ ਐਸੋਸੀਏਸ਼ਨ ਕਪੂਰਥਲਾ।
ਸੀਨੀਅਰ ਪ੍ਰੋਪਰਟੀ ਡੀਲਰ ਕਪੂਰਥਲਾ ਐਸੋਸੀਏਸ਼ਨ।
ਕਿੰਨੇ ਮੈਂਬਰ ਹੈ ਜੀ?
ਗਿਆਰਾਂ ਮੈਂਬਰ।
ਇਹ ਜਿਹੜੀ ਅਹ, ਪਿੱਛੇ ਜਿਹੇ ਵੀ ਐਸੋਸੀਏਸ਼ਨ ਬਣੀ ਹੈ ਤੁਹਾਡੀ ਪ੍ਰਾਪਰਟੀ ਡੀਲਰ ਦੀ, ਕੀ ਤੁਸੀਂ ਦੋਨੇ ਜਣੇ ਮਿਲ ਕੇ ਜੇ ਕੰਮ ਕਰੋਗੇ ਜਾਂ ਉਹ ਐਸੋਸੀਏਸ਼ਨ ਲੱਗ ਕੇ?
ਮਿਲ ਕੇ ਮਿਲ ਕੇ ਹੈ, ਅੱਗੇ ਮਿਲ ਕੇ ਕਰਦੇ ਆ।
ਤੇ ਲੋੜ ਕੀ ਪੈ ਗਈ ਦੋ ਪਾਰਟੀਆਂ ਬਣਾ?
ਜਿਹੜਾ ਕੋਈ ਮਿਲੇਗਾ, ਉਹਦੇ ਨਾਲ ਮਿਲਾਂਗੇ ਜੀ।
ਤੇ ਲੋੜ ਕੀ ਪੈ ਗਈ ਜੀ?
ਵਾਹ।
ਇੱਕ ਹੋਰ ਸਵਾਲ ਆ, ਉਸ ਐਸੋਸੀਏਸ਼ਨ ਦੇ ਵਿੱਚ ਕਿਹਾ ਗਿਆ ਕਿ ਚਾਚਾ ਰਾਮਪਾਲ ਮੜੀਆ ਜੀ ਜਿਹੜੇ ਆ, ਉਹ ਬਿਮਾਰ ਚੱਲਦੇ ਆ, ਇਸ ਕਰਕੇ ਆਏ ਨਹੀਂ।
ਉਹਨਾਂ ਨੂੰ ਪੁੱਛਾਂਗੇ।
ਮੈਂ ਤੁਹਾਨੂੰ ਦੱਸਿਆ ਜੀ, ਮੈਂ ਕੋਈ ਬਿਮਾਰ ਨਹੀਂ, ਮੈਂ ਕਦੀ ਗੋਲੀ ਨਹੀਂ ਖਾਧੀ। ਬਿਆਸੀ ਸਾਲ ਦੀ ਉਮਰ ਹੈ, ਘੋੜਿਆਂ ਤੋਂ ਫਿਰਦਾ। ਮੈਨੂੰ ਘਰ ਬੈਠੇ ਕੋਈ ਬਿਮਾਰ ਕਹੀ ਚੱਲੇ ਤਾਂ ਮੈਂ ਮੈਂ ਨਹੀਂ ਕਿਸੇ ਨੂੰ
ਬਿਲਕੁਲ।
ਕੀ ਇਹੋ ਜਿਹੀ ਰੰਜਿਸ਼ ਸੀ ਉਹਨਾਂ ਦਾ ਤੁਹਾਡੇ ਨਾਲ, ਜਿਹੜਾ ਉਹਨਾਂ ਨੇ ਤੁਹਾਡੇ ਨਾਲ ਏਦਾਂ ਦਾ?
ਇਹ ਹੁਣ ਮੈਨੂੰ ਕੀ ਪਤਾ ਜੀ ਉਹਨਾਂ ਦੇ ਕੀ, ਇੱਕ ਮੇਰੀ ਤਾਂ ਰੰਜਿਸ਼ ਕਿਸੇ ਨਾਲ।
ਅੱਛਾ।
ਮੈਂ ਤਾਂ ਹਰ ਕਿਸੇ ਦਾ ਕੰਮ ਕਰਨ ਜਾਂਦਾ ਸੀ, ਕਰਾਉਂਦਾ ਵੀ ਸੀ।
ਉਹ ਰਾਮਪਾਲ ਜੀ ਦੀ ਪਾਰਟੀ, ਪਕੌੜੇ ਵੀ ਅਸੀਂ ਖਵਾਏ ਸੀਗੇ।
ਪਕੌੜੇ ਵੀ ਖਿਲਾਉਂਦਾ ਰਿਹਾ, ਚਾਹ ਵੀ ਬੁਲਾਉਂਦਾ ਰਿਹਾ, ਤੁਹਾਨੂੰ ਵੀ ਪਾਲਦਾ ਰਿਹਾ।
ਜੀ ਸਰ।